ਜਦੋਂ ਤੋਂ ਕੰਪਿਊਟਰ ਆਇਆ ਹੈ, ਇੰਟਰਨੈਟ ਆਇਆ ਹੈ, ਮੋਬਾਈਲ ਆਇਆ ਹੈ, ਯੂ ਪੀ ਆਈ ਆਇਆ ਹੈ, ਇੰਟਰਨੈਟ ਬੈਂਕਿੰਗ ਆਈ ਹੈ, ਮੋਬਾਈਲ ਦੇ ਰਾਹੀਂ ਪੈਸੇ ਕਢਵਾਉਣੇ ਤੇ ਜਾਂ ਪੈਸੇ ਜਮ੍ਹਾਂ ਕਰਵਾਉਣੇ ਜਾਂ A T M booth 'ਤੇ ਜਾ ਕੇ ਪੈਸੇ ਕਢਵਾਉਣੇ ਜਾਂ ਜਮ੍ਹਾਂ ਕਰਵਾਉਣੇ ਜਦੋਂ ਤੋਂ ਆਰੰਭ ਹੋਏ ਨੇ, ਉਦੋਂ ਤੋਂ ਠੱਗੀ ਵਧੀ ਵੀ ਹੈ ਤੇ ਆਸਾਨ ਵੀ ਹੋਈ ਹੈ। ਮੰਨ ਲਓ ਦੋਸਤੋ, ਤੁਸੀਂ A T M booth 'ਤੇ ਪੈਸੇ ਕਢਵਾਉਣ ਜਾਂਦੇ ਹੋ, ਤੁਹਾਡੇ ਕੋਲੇ ਡੈਬਿਟ ਕਾਰਡ ਹੈ ਤੇ ਤੁਸੀਂ ਬੂਥ ਦੇ ਵਿੱਚ ਜਾ ਕੇ ਡੈਬਿਟ ਕਾਰਡ ਆਪਣਾ ਉੱਥੇ ਇਨਸਰਟ ਕਰਦੇ ਹੋ ਤੇ ਤੁਹਾਨੂੰ ਕਿਤੇ ਕੋਈ ਸਮੱਸਿਆ ਆਉਂਦੀ ਆ ਤੇ ਕੋਲੇ ਖੜ੍ਹੇ ਕਿਸੇ ਵਿਅਕਤੀ ਦੀ ਤੁਸੀਂ ਮਦਦ ਲੈ ਲੈਂਦੇ ਹੋ ਤੇ ਬਾਅਦ ਦੇ ਵਿੱਚ ਪੈਸੇ ਕਢਵਾ ਕੇ ਤੁਸੀਂ ਘਰੇ ਆ ਜਾਂਦੇ ਹੋ। ਪੰਜ ਹਜ਼ਾਰ ਕਢਵਾ ਲਏ, ਪੱਚੀ ਹਜ਼ਾਰ ਕਢਾ ਲਏ, ਜਿੰਨੇ ਵੀ ਕਢਵਾ ਲਏ, ਤੁਸੀਂ ਜਦੋਂ ਵਾਪਸ ਆਉਂਦੇ ਹੋ ਤੇ ਤੁਹਾਡਾ ਫੋਨ ਜਿਹੜਾ ਹੈ, ਮੋਬਾਈਲ ਜਿਹੜਾ, ਉਹ ਟੂੰ ਦੀ ਆਵਾਜ਼ ਕਰਦਾ ਹੈ। ਤੁਸੀਂ ਦੇਖਦੇ ਹੋ ਤੁਹਾਨੂੰ ਮੈਸੇਜ ਆਇਆ ਹੁੰਦਾ ਹੈ। ਜਦੋਂ ਤੁਸੀਂ ਮੈਸੇਜ ਦੇਖਦੇ ਹੋ ਤਾਂ ਤੁਹਾਡੇ ਉਸ ਦੇ ਵਿੱਚੋਂ ਇੱਕ ਲੱਖ, ਦੋ ਲੱਖ, ਦਸ ਲੱਖ, ਵੀਹ ਲੱਖ ਰੁਪਏ ਜਿਹੜੇ ਆ ਕਢਵਾਏ ਪਏ ਹੁੰਦੇ ਨੇ। ਕਿਸ ਤਰੀਕੇ ਨਾਲ ਹੁੰਦਾ ਇਹ, ਆਓ ਸਮਝੀਏ। ਦੋਸਤੋ, ਆਮ ਕਰਕੇ ਜਦੋਂ ਅਸੀਂ A T M booth ਤੋਂ ਪੈਸੇ ਕਢਵਾਉਣ ਜਾਂਦੇ ਹਾਂ ਤਾਂ ਕਈ ਵਾਰੀ ਹਲਕੀ ਜਿਹੀ ਕੋਈ ਸਮੱਸਿਆ ਆਉਂਦੀ ਹੈ ਤੇ ਕੁਝ ਵਿਅਕਤੀ ਜਿਹੜੇ ਨੇ ਉਹ ਅਕਸਰ A T M centre ਦੇ ਨੇੜੇ ਤੇੜੇ ਮੰਡਰਾਉਂਦੇ ਰਹਿੰਦੇ ਨੇ। ਇੱਕ ਦੋ ਬੰਦੇ ਤਾਂ A T M ਦੇ ਵਿੱਚ ਖੜ੍ਹੇ ਹੀ ਰਹਿੰਦੇ ਨੇ ਤੇ ਤਾਂ ਜੋ ਕੋਈ ਬਜ਼ੁਰਗ ਵਿਅਕਤੀ ਜਾਂ ਕੋਈ ਅਣਜਾਣ ਵਿਅਕਤੀ ਜਾਂ ਕੋਈ ਜਿਸਨੇ ਪਹਿਲੀ ਦੂਜੀ ਵਾਰੀ ਹੀ A T M ਜਿਹੜਾ ਹੈ ਉਹ ਆਰੰਭ ਕੀਤਾ ਹੈ, ਸ਼ੁਰੂ ਕੀਤਾ ਹੈ, ਉਹ ਜਦੋਂ ਵਰਤੋਂ ਕਰਨ ਲੱਗਦਾ ਹੈ ਤਾਂ ਉਸਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਇਹ ਇੱਕ ਹੈਲਪਿੰਗ ਹੈਂਡ ਬਣ ਕੇ, ਇੱਕ ਰੱਬ ਦਾ ਫਰਿਸ਼ਤਾ ਬਣ ਕੇ ਆਉਂਦੇ ਨੇ ਤੇ ਤੁਹਾਨੂੰ ਕਹਿੰਦੇ ਆ, "May I help you?" ਜਾਂ ਤੁਸੀਂ ਆਪ ਹੀ ਕਹਿੰਦੇ ਆ, ਭਰਾਵਾ ਆਹ ਦੇਖੀ ਕਿਵੇਂ ਆਹ ਕਰਨਾ ਹੈ। ਹੁਣ ਜਦੋਂ ਤੁਸੀਂ ਪੈਸੇ ਕਢਵਾਉਣੇ ਆ ਤਾਂ ਤੁਸੀਂ ਜਦੋਂ ਉਸਨੂੰ ਉਹ ਤੁਹਾਨੂੰ ਪੁੱਛਦਾ ਹੈ ਕਿ ਕੀ ਹੈ ਤੁਹਾਡਾ ਪਿੰਨ ਕੀ ਹੈ, ਕਈ ਲੋਕ ਅਲਰਟ ਹੋ ਜਾਂਦੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਇਹੋ ਜਿਹੇ ਠੱਗ ਫਿਰਦੇ ਆ, ਇਸ ਕਰਕੇ ਉਹ A T M ਨਹੀਂ ਦੱਸਦੇ। ਅਜਿਹੀ ਹਾਲਤ ਵਿੱਚ ਇਹ ਲੋਕ ਜਿਹੜੇ ਆ ਨਾ, ਉਹ ਪਿੱਠ ਕਰਕੇ ਉਹ ਤੁਹਾਡੇ ਵੱਲ ਖੜਨਗੇ, ਪਰ ਟੇਢੀ ਅੱਖ ਦੇ ਨਾਲ ਤੁਹਾਡਾ ਜਿਹੜਾ ਜਿਹੜਾ A T M ਦਾ ਜਿਹੜਾ ਪਿੰਨ ਹੈ ਉਹ ਵੇਖ ਲੈਣਗੇ। ਮੰਨ ਲਓ ਤੁਹਾਡਾ ਪਿੰਨ ਚੌਦਾਂ ਸੌ ਇਕਿਆਸੀ ਹੈ, ਮੰਨ ਲਓ ਤੁਹਾਡਾ ਪਿੰਨ ਜਿਹੜਾ ਹੈ ਉਹ ਇੱਕ ਦੋ ਤਿੰਨ ਚਾਰ ਹੈ। ਵੈਸੇ ਤਾਂ ਇੱਕ ਦੋ ਤਿੰਨ ਚਾਰ ਰੱਖਣਾ ਹੀ ਨਹੀਂ ਚਾਹੀਦਾ, ਪਰ ਇਹੋ ਜਿਹਾ ਕੋਈ ਵੀ ਹੈ ਉਹ ਨਜ਼ਰ ਮਾਰ ਲੈਂਦੇ ਆ, ਉਹ ਆਪਣੇ ਮਾਈਂਡ ਦੇ ਵਿੱਚ ਯਾਦ ਕਰ ਲੈਂਦੇ ਆ। ਉਸ ਤੋਂ ਬਾਅਦ ਕੀ ਕਰਦੇ ਆ, ਜਦੋਂ ਤੁਸੀਂ ਪੈਸੇ ਕਢਵਾਉਣ ਦੇ ਲਈ ਉਸ ਨੂੰ ਕਹਿੰਦੇ ਆ ਕਿ ਆਹਾ ਮੇਰੇ ਤੋਂ ਹੋ ਨਹੀਂ ਰਿਹਾ, ਉਹ ਅਚਾਨਕ ਤੁਹਾਡੇ ਕੋਲੋਂ ਕੀ ਕਰਦੇ ਆ, A T M ਲੈਂਦੇ ਨੇ ਤੇ ਉਸ ਦੇ ਵਿੱਚ ਪਾਉਂਦੇ ਨੇ ਤੇ A T M ਦੇ ਵਿੱਚੋਂ ਪੈਸੇ ਕਢਵਾਉਂਦੇ ਸਾਰ ਤੁਹਾਡਾ ਪਿੰਨ ਵੀ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹ ਆਪਦੇ ਹੱਥ ਵਿੱਚ ਉਹਨਾਂ ਦੇ ਕੋਲ ਨਾ ਵਾਧੂ A T M ਹੁੰਦੇ ਆ ਜਿਹੜੇ ਖਰਾਬ ਹੋਏ, ਪੁਰਾਣੇ, ਐਕਸਪਾਇਰ ਹੋਏ ਆ। ਜਦੋਂ ਤੁਹਾਨੂੰ ਵਾਪਸ ਕਰਨਾ, ਉਹਨਾਂ ਨੇ ਐਕਸਪਾਇਰ ਹੋਇਆ A T M ਵਾਪਸ ਕਰ ਦੇਣਾ। ਤੁਹਾਡੇ ਕੋਲੇ ਸਮਾਨ ਪੂਰਾ, ਪੈਸੇ ਵੀ ਪੂਰੇ, A T M ਵੀ ਪੂਰਾ।
ਹੱਥ ਦੇ ਵਿੱਚ ਹੈ ਜਿਹੜਾ ਤੁਸੀਂ ਲੈ ਕੇ ਗਏ ਸੀ, ਤੇ ਤੁਸੀਂ ਇਹ ਵੀ ਦੇਖ ਲੈਂਦੇ, ਉਹਦੇ ਉੱਤੇ ਇਹ ਵੀ ਆ ਜਾਂਦਾ ਟ੍ਰਾਂਜੈਕਸ਼ਨ ਓਵਰ। ਉਹ ਤੁਹਾਨੂੰ ਦਿਖਾ ਵੀ ਦਿੰਦੇ ਆ ਵੀ ਹੁਣ ਟ੍ਰਾਂਜੈਕਸ਼ਨ ਓਵਰ ਹੈ, ਆਹ ਕਢਵਾ ਲਓ, ਇਹ ਤੁਹਾਡਾ ਜਿਹੜਾ ਜਿਹੜਾ A T M card ਹੈ ਇਹਨੂੰ ਸੰਭਾਲ ਕੇ ਜੇਬ ਵਿੱਚ ਪਾ ਲਵੋ, ਗੁੰਮ ਨਾ ਜਾਵੇ। ਤੁਹਾਡੀ ਪੂਰੀ ਕੇਅਰ ਕਰਦੇ ਨੇ। ਜਦੋਂ ਤੁਸੀਂ ਆਪਣੇ ਜੇਬ ਦੇ ਵਿੱਚ ਉਸਨੂੰ ਪਾ ਕੇ ਤੇ ਘਰੇ ਆਉਂਦੇ ਆ, ਤਾਂ ਇਸ ਦੌਰਾਨ ਹੀ ਜਦੋਂ ਹੀ ਤੁਸੀਂ ਬਾਹਰ ਨਿਕਲਦੇ ਹੋ, ਤੁਸੀਂ ਅੱਖਾਂ ਤੋਂ ਓਹਲੇ ਹੋਏ, ਨਾਲ ਹੀ ਉਹਨਾਂ ਨੇ ਤੁਹਾਡੇ ਵਾਲਾ A T M ਵਿੱਚ ਪਾਇਆ ਤੇ ਪਹਿਲਾਂ ਤਾਂ ਉਹ ਉਸ ਦੇ ਵਿੱਚੋਂ ਕੀ ਕਰਦੇ ਆ ਕਿ ਤੁਹਾਡੀ ਟ੍ਰਾਂਜੈਕਸ਼ਨ ਦੀ ਟੋਟਲ ਜਿਹੜੀ ਅਕਾਊਂਟ ਬੁੱਕ ਦੇ ਵਿੱਚ ਜੋ ਐਂਟਰੀਜ਼ ਹਨ ਉਹ ਦੇਖਦੇ ਹਨ। ਉਹਦੇ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਦੇ ਵਿੱਚ ਸਤਾਰਾਂ ਲੱਖ ਰੁਪਏ ਹੈ, ਇਸ ਦੇ ਵਿੱਚੋਂ ਇੱਕ ਲੱਖ ਰੁਪਏ ਹੈ, ਇਸ ਦੇ ਵਿੱਚੋਂ ਪੰਜ ਲੱਖ ਹੈ, ਜਿੰਨੇ ਰੁਪਈਏ ਆ। ਅਗਲੀ ਵਾਰੀ ਉਹਨਾਂ ਨੇ ਉਹ ਪੈਸੇ ਜਿਹੜੇ ਹਨ ਹੌਲੀ ਹੌਲੀ ਇੱਕ ਇੱਕ ਕਰਕੇ ਜਿਹੜੇ ਹਨ ਉਹ ਪੰਜ ਛੇ ਐਂਟਰੀਆਂ ਦੇ ਵਿੱਚ ਕਢਵਾ ਕੇ ਤੇ ਖਤਮ ਕਰ ਦੇਣੇ ਨੇ। ਤਾਂ ਦੋਸਤੋ, ਹੁਣ ਇਹ ਸਮੱਸਿਆ ਜਿਹੜੀ ਹੈ ਉਹ ਹਰੇਕ ਵਿਅਕਤੀ ਫੇਸ ਕਰ ਸਕਦਾ ਹੈ, ਖਾਸ ਕਰਕੇ ਉਹ ਜਿਹੜਾ ਕਿਸੇ ਦੂਜੇ ਦੀ ਮਦਦ ਲੈਂਦਾ ਹੈ। ਇਸ ਦੇ ਪ੍ਰਤੀ ਆਪਾਂ ਅਲਰਟ ਰਹੀਏ, ਦੋ ਤਿੰਨ ਚੀਜ਼ਾਂ ਦਾ ਖਿਆਲ ਰੱਖੀਏ। ਇੱਕ ਤਾਂ ਮੈਂ ਤੁਹਾਨੂੰ ਇਹ ਵੀ ਦੱਸੂੰਗਾ, ਕਿਉਂਕਿ ਬਹੁਤ ਸਾਡੇ ਭੈਣ ਭਰਾ ਨੇ ਜਿਨ੍ਹਾਂ ਨੂੰ A T M ਦੀ ਵਰਤੋਂ ਕਰਨੀ ਨਹੀਂ ਆਉਂਦੀ, A T M ਦੀ ਵਰਤੋਂ ਕਿਵੇਂ ਕਰਨੀ ਆ ਉਹ ਤੁਹਾਨੂੰ ਦੱਸਦੇ ਆ। ਦੂਸਰਾ ਇਹ ਦੱਸੀਏ ਕਿ ਆਪਣੇ A T M ਤੇ ਨਾ ਆਪਣਾ ਨਾਮ ਲਿਖ ਕੇ ਰੱਖੋ। ਉਸ ਦੇ ਵਿੱਚ ਪਿਛਲੇ ਪਾਸੇ ਜਗ੍ਹਾ ਹੁੰਦੀ ਹੈ, ਉੱਥੇ ਨਾ ਖਾਲੀ ਜਗ੍ਹਾ ਦੇ ਵਿੱਚ ਆਪਣੇ ਸਾਈਨ ਕਰਕੇ ਰੱਖੋ, ਆਪਣਾ ਜਿਹੜਾ ਨਾਮ ਲਿਖ ਕੇ ਰੱਖੋ। ਦੂਜਾ, ਆਮ ਕਰਕੇ ਜਿਹੜੇ ਹਨ ਜ਼ਿਆਦਾਤਰ ਲੋਕ ਹਨ ਜਿਹੜਾ ਪਿੰਨ ਹੈ, ਇੱਕ ਪੇਜ ਦੇ ਵਿੱਚ ਇੱਕ ਛੋਟੇ ਜਿਹੇ ਐਨਵਲਪ ਦੇ ਵਿੱਚ, ਲਿਫਾਫੇ ਦੇ ਵਿੱਚ ਪੈਨ ਕਾਰਡ ਜਿਹੜਾ ਹੈ ਤੇ ਜਾਂ ਆਧਾਰ ਕਾਰਡ ਹੈ, ਤੇ ਉਵੇਂ ਹੀ ਜਿਹੜਾ A T M card ਹੈ, ਜਿਸ ਨੂੰ ਆਪਾਂ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਕਹਿੰਦੇ ਆ, ਤਾਂ ਉਹ ਡੈਬਿਟ ਕਾਰਡ ਹੈ, ਕ੍ਰੈਡਿਟ ਕਾਰਡ ਇੱਕ ਲਿਫਾਫੇ 'ਚ ਪਾ ਕੇ ਰੱਖਦੇ ਆ ਤੇ ਲਿਫਾਫੇ ਦੇ ਉੱਤੇ ਉਹਨਾਂ ਨੇ ਮੋਟਾ ਕਰਕੇ ਜਾਂ ਉਸਦੇ ਵਿੱਚ ਜਿਹੜਾ ਇਹ ਲਿਖਿਆ ਹੁੰਦਾ ਹੈ ਕਿ ਇਸ ਦਾ ਪਾਸਵਰਡ ਕੀ ਹੈ, ਪਿੰਨ ਕਹਿੰਦੇ ਆ ਉਸਨੂੰ। ਹੁਣ ਜਦੋਂ ਤੁਸੀਂ ਪਿੰਨ ਉਹਦੇ ਵਿੱਚ ਲਿਖਿਆ ਹੈ ਤੇ ਬਾਈ ਚਾਂਸ ਜੇ ਤੁਹਾਡਾ ਉਹ ਕਿਤੇ ਡਿੱਗ ਪਏ, ਮਿਸਪਲੇਸ ਹੋ ਜਾਵੇ, ਫੇਰ ਵੀ ਦੂਸਰੇ ਵਿਅਕਤੀ ਨੂੰ ਵੀ ਪਤਾ ਲੱਗ ਜਾਣਾ ਉਸਦੇ ਕੋਲੇ ਪੈਨ ਵੀ ਹੈ ਤੇ ਉਸਦੇ ਕੋਲੇ ਪਿੰਨ ਵੀ ਹੈ, ਉਸਦੇ ਕੋਲੇ A T M ਵੀ ਹੈ, ਤੁਹਾਡਾ A T M card ਵੀ ਹੈ, ਉਸਦੇ ਕੋਲੇ ਪਿੰਨ ਵੀ ਹੈ, ਪੈਸੇ ਆਰਾਮ ਨਾਲ ਕਢਵਾ ਸਕਦਾ ਹੈ। ਟ੍ਰਾਂਜੈਕਸ਼ਨ ਦੀ ਜਿਹੜੀ ਹੈ ਸਹੂਲਤ ਉਹਦੇ ਵਿੱਚ ਹੁੰਦੀ ਹੈ ਕਿ ਤੁਸੀਂ ਜਿਹੜੀ ਐਂਟਰੀ ਦੇਖ ਸਕਦੇ ਹੋ, ਅਕਾਊਂਟ ਬੁੱਕ ਦੇ ਵਿੱਚ ਐਂਟਰੀ ਜਿਹੜੀਆਂ ਨੇ, ਕਿੰਨੇ ਪੈਸੇ ਨੇ ਕਰੰਟਲੀ, ਉਹ ਵੀ ਦੇਖ ਸਕਦੇ ਹੋ। ਤਾਂ ਕਰਕੇ ਪੈਸੇ ਕਢਵਾਉਣ ਵਾਲੇ ਨੂੰ ਕੋਈ ਪ੍ਰੋਬਲਮ ਨਹੀਂ ਆਵੇਗੀ। ਦੂਸਰਾ, ਜਦੋਂ ਤੁਸੀਂ A T M ਵਰਤਦੇ ਹੋ ਨਾ, ਕੋਲੇ ਖੜਾ ਵਿਅਕਤੀ, ਉਸ ਨੂੰ ਪੋਲਾਈਟਲੀ, ਫਰਮਲੀ, ਸਖਤੀ ਦੇ ਨਾਲ ਪਰ ਪਿਆਰ ਦੇ ਨਾਲ ਕਹਿ ਦੇਵੋ ਵੀ ਤੁਸੀਂ ਪਾਸੇ ਹੋ ਜਾਵੋ ਜਾਂ ਬਾਹਰ ਚਲੇ ਜਾਵੋ। ਜੇਕਰ ਉਹ ਆਖੇ ਨਹੀਂ ਲੱਗਦਾ ਤਾਂ ਅੰਦਰ ਨਾ ਹਦਾਇਤ ਹੁੰਦੀ ਹੈ ਕਿ ਐਟ ਏ ਟਾਈਮ ਸਿਰਫ ਇੱਕ ਵਿਅਕਤੀ, ਜੇ A T M booth ਇੱਕ ਹੈ ਤਾਂ ਇੱਕ ਜਣਾ ਖੜ ਸਕਦਾ ਹੈ, ਜੇ ਦੋ ਆ ਤਾਂ ਦੋ ਖੜ ਸਕਦੇ ਆ। ਤਾਂ ਕੋਸ਼ਿਸ਼ ਕਰੋ ਕਿ ਤੁਹਾਡੇ ਵੱਲ ਵਿਅਕਤੀ ਜਿਹੜਾ ਦੂਸਰਾ ਨਾ ਟੇਢੀ ਅੱਖ ਨਾਲ ਜਾਂ ਸਿੱਧੀ ਅੱਖ ਨਾਲ ਵੇਖ ਤਾਂ ਨਹੀਂ ਰਿਹਾ। ਕਿਸੇ ਵੀ ਹਾਲਤ ਵਿੱਚ ਪਿੰਨ ਨਾ ਦੱਸੋ। ਤੇ ਇੱਕ ਹੋਰ ਹੈ ਕਿ ਪਿੰਨ ਨੂੰ ਲਗਾਤਾਰ ਚੇਂਜ ਕਰਦੇ ਰਹੋ, ਬਦਲਦੇ ਰਹੋ। ਜ਼ੀਰੋ ਵਨ ਟੂ ਥ੍ਰੀ ਜਾਂ ਵਨ ਟੂ ਥ੍ਰੀ ਫੋਰ ਜਾਂ ਫੋਰ ਥ੍ਰੀ ਟੂ ਵਨ ਜਾਂ ਸੈਵਨ ਏਟ ਨਾਈਨ ਟੈਨ ਸੈਵਨ ਏਟ ਨਾਈਨ ਜ਼ੀਰੋ, ਇਹੋ ਜਿਹੇ ਜਿਹੜੇ ਸੌਖੇ ਈਜ਼ੀਲੀ ਗੈਸ ਕੀਤੇ ਜਾ ਸਕਣ ਵਾਲੇ ਨਾ ਰੱਖੋ।
ਆਪਦਾ ਡੇਟ ਆਫ ਬਰਥ ਜਿਹੜਾ ਹੈ, ਅਕਸਰ ਜ਼ਿਆਦਾਤਰ ਲੋਕ ਆ ਨਾ ਆਪਦਾ ਡੇਟ ਆਫ ਬਰਥ ਉੱਨੀ ਸੌ ਬਿਆਸੀ, ਉੱਨੀ ਸੌ ਛਿਆਸੀ ਇਹੋ ਜਿਹਾ ਰੱਖ ਦਿੰਦੇ ਨੇ, ਜਿਹਨੂੰ ਤੁਹਾਡਾ A T M, ਜਿਹੜਾ ਵਿਅਕਤੀ ਤੁਹਾਡਾ ਦੋਸਤ ਹੈ, ਉਸ ਨੂੰ ਤੁਹਾਡਾ ਬਰਥ ਡੇ ਵੀ ਪਤਾ ਹੁੰਦਾ ਹੈ, ਤਾਂ ਉਹ ਵਿਅਕਤੀ ਈਜ਼ੀਲੀ ਗੈਸ ਕਰ ਸਕਦਾ ਹੈ। ਇਹ ਤਾਂ ਤਰੀਕੇ ਹਨ ਜਿਨ੍ਹਾਂ ਦੇ ਰਾਹੀਂ ਆਪਾਂ ਜਿਹੜਾ ਇਹ ਬਚ ਸਕਦੇ ਹਾਂ। ਜਦੋਂ ਤੁਸੀਂ ਪੈਸੇ ਕਢਵਾਉਣੇ ਆ ਤਾਂ ਉਸ ਤੋਂ ਬਾਅਦ A T M card ਜਿਹੜਾ ਹੈ ਨਾ, ਉਹ ਦੇਖੋ ਵੀ ਜਿਹੜਾ ਮੈਂ ਵਿੱਚ ਪਾਇਆ ਸੀ ਉਹੀ ਮੈਂ ਲੈ ਕੇ ਚੱਲਿਆ ਵਾਪਸ, ਆਏਂ ਨਾ ਹੋਵੇ ਕਿ ਜਿਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਗੱਲ ਕੀਤੀ ਹੈ ਊੜਾ ਆੜਾ ਈੜੀ ਦੇ ਕੇਸ ਦੇ ਵਿੱਚ ਜਾਂ ਐਕਸ ਵਾਈ ਜ਼ੈਡ ਦੇ ਕੇਸ ਦੇ ਵਿੱਚ, ਕਿ ਉਹ ਵਿਅਕਤੀ ਜਿਹੜਾ ਹੈ ਉਹ ਕਾਰਡ ਲੈ ਕੇ ਤਾਂ ਆਪਦਾ ਗਿਆ ਪਰ ਵਾਪਸ ਐਕਸਪਾਇਰ ਲੈ ਆਇਆ ਸੀ, ਉਸਨੂੰ ਪਤਾ ਹੀ ਨਹੀਂ ਲੱਗਾ। ਪਤਾ ਵੀ ਨਹੀਂ ਲੱਗਦਾ, ਆਪਾਂ ਨੂੰ ਕਿੱਥੇ ਯਾਦ ਹੁੰਦਾ ਹੈ ਕਿ ਕਿਹੋ ਜਿਹੀ ਉਸਦੀ ਲੁੱਕ ਹੈ। ਲੁੱਕ ਵੀ ਇੱਕੋ ਜਿਹੀ ਹੁੰਦੀ ਹੈ, ਐਸ ਬੀ ਆਈ ਦੇ ਸਾਰੇ ਕਾਰਡ ਇੱਕੋ ਜਿਹੇ ਹੁੰਦੇ ਨੇ, ਐਚ ਡੀ ਐਫ ਸੀ ਦੇ ਇੱਕੋ ਜਿਹੇ ਹੁੰਦੇ ਨੇ। ਖੈਰ, ਅਗਲੀ ਗੱਲ ਜਿਹੜੀ ਹੁਣ ਅੱਜ ਤੁਹਾਨੂੰ ਗੱਲ ਦੱਸਣ ਲੱਗਿਆ, ਉਹ ਮੇਨ ਇਹ ਆ ਭਰਾਵੋ ਤੇ ਭੈਣੋ, ਇਹ ਸਮਝ ਲਵੋ ਕਿ ਆਪਾਂ ਜਦੋਂ A T M card ਦੇ ਰਾਹੀਂ ਪੈਸੇ ਬੂਥ ਤੋਂ, A T M booth ਤੋਂ, A T M centre ਤੋਂ, ਕਿਓਸਕ ਤੋਂ ਕਢਵਾਉਣੇ ਨੇ ਤਾਂ ਕੀ ਪ੍ਰੋਸੀਜਰ ਹੁੰਦੀ ਹੈ, ਨੋਟ ਕਰ ਲਵੋ। ਮੈਂ ਤੁਹਾਨੂੰ ਸੱਤ ਅੱਠ ਜਿਹੜੇ ਮੈਥਡ ਨੇ ਨਾ, ਉਹ ਲਾਈਨ ਲੜੀਬੱਧ ਰੂਪ ਦੇ ਵਿੱਚ ਲਾਈਨਵਾਰ ਤੁਹਾਨੂੰ ਦੱਸ ਰਿਹਾ ਵਾਂ। ਸਭ ਤੋਂ ਪਹਿਲਾਂ A T M ਜਿਹੜਾ ਹੈ ਕਾਰਡ, ਉਸਦੇ ਵਿੱਚ ਨਾ ਛੋਟਾ ਜਿਹਾ ਬਲੈਕ ਜਿਹਾ ਨਿਸ਼ਾਨ ਲੱਗਿਆ ਹੁੰਦਾ ਹੈ, ਉੱਥੇ ਅੰਗੂਠਾ ਰੱਖੋ ਤੇ ਉਸ ਨੂੰ ਫੜ ਕੇ ਤੇ ਕਾਰਡ ਨੂੰ ਉੱਥੇ ਇਨਸਰਟ ਕਰੋ। ਇਨਸਰਟ ਕਰਨ ਵਾਲੀ ਜਿਹੜਾ ਜਗ੍ਹਾ ਹੁੰਦੀ ਹੈ, ਜਦੋਂ ਇਨਸਰਟ ਹੋ ਗਿਆ ਤੇ ਤੁਹਾਡੀ ਜਿਹੜੀ ਸਕਰੀਨ ਹੈ ਉਹ ਐਕਟਿਵ ਹੋ ਜਾਵੇਗੀ। ਉਸ ਦੇ ਵਿੱਚ ਉਹ ਤੁਹਾਨੂੰ ਦੋ ਚੀਜ਼ਾਂ ਪੁੱਛਦਾ ਏ, ਵਿਡਰਾਲ ਜਾਂ ਟ੍ਰਾਂਜੈਕਸ਼ਨ, ਕਿ ਤੁਸੀਂ ਪੈਸੇ ਕਢਵਾਉਣੇ ਨੇ ਜਾਂ ਤੁਸੀਂ ਟ੍ਰਾਂਜੈਕਸ਼ਨ ਜਿਹੜੀ ਆ ਉਹ ਦੇਖਣੀ ਆ ਕਿ ਕਿੰਨੇ ਪੈਸੇ ਨੇ। ਤੁਸੀਂ ਵਿਡਰਾਲ ਦੇ ਉੱਤੇ, ਮੰਨ ਲਓ ਪੈਸੇ ਕਢਾਉਣੇ ਆ, ਵਿਡਰਾਲ ਦੇ ਉੱਤੇ ਕਲਿੱਕ ਕਰੋ, ਹਲਕਾ ਜਿਹਾ ਉਂਗਲੀ ਦੇ ਨਾਲ ਛੁਹਾਓ। ਜਦੋਂ ਵਿਡਰਾਲ ਦੇ ਉੱਤੇ ਆ ਗਿਆ, ਹੁਣ ਉਹ ਦੋ ਚੀਜ਼ਾਂ ਪੁੱਛਦਾ ਹੈ ਕਿ ਤੁਹਾਨੂੰ ਸਲਿੱਪ ਚਾਹੀਦੀ ਹੈ, ਨਹੀਂ ਚਾਹੀਦੀ। ਇੰਗਲਿਸ਼ ਦੇ ਵਿੱਚ ਵੀ, ਹਿੰਦੀ ਦੇ ਵਿੱਚ ਵੀ ਲਿਖਿਆ ਹੁੰਦਾ ਹੈ, "Do you need the slip?" ਤੁਸੀਂ ਲਿਖੋ ਯੈਸ ਜੇ ਤੁਹਾਨੂੰ ਚਾਹੀਦੀ ਹੈ ਤੇ ਪਰ ਮੈਨੂੰ ਜਿਹੜੀ ਹੈ ਨਹੀਂ ਚਾਹੀਦੀ ਹੁੰਦੀ, ਕਿਉਂਕਿ ਪੇਪਰ ਆਪਾਂ ਐਵੇਂ ਵੇਸਟ ਕਿਉਂ ਕਰਨਾ, ਸਾਹਮਣੇ ਸਾਰਾ ਕੁਝ ਦਿਖਾਈ ਦਿੰਦਾ, ਤਾਂ ਮੈਂ ਨੋ ਕਰਦਾ ਹੁੰਦਾ ਵਾਂ। ਤੁਸੀਂ ਵੀ ਨੋ ਕਰਿਆ ਕਰੋ, ਇਹ ਮੇਰੀ ਸੁਜੈਸ਼ਨ ਹੈ, ਬਾਕੀ ਤੁਹਾਡੀ ਮਰਜ਼ੀ ਹੈ। ਖੈਰ, ਜਦੋਂ ਆਪਾਂ ਕਲਿੱਕ ਕਰ ਦਿੱਤਾ ਯੈਸ ਜਾਂ ਨੋ ਦੇ ਉੱਤੇ, ਉਸ ਤੋਂ ਬਾਅਦ ਉਹ ਪੁੱਛਦਾ ਹੈ ਕਿ ਕਰੰਟ ਅਕਾਊਂਟ ਜਾਂ ਸੇਵਿੰਗ ਅਕਾਊਂਟ। ਤਾਂ ਜਿਵੇਂ ਮੇਰੇ ਕੋਲੇ ਸੇਵਿੰਗ ਅਕਾਊਂਟ ਆ ਤਾਂ ਮੈਂ ਸੇਵਿੰਗ ਅਕਾਊਂਟ ਲਿਖਾਂਗਾ, ਤੁਹਾਡੇ ਕੋਲੇ ਕਰੰਟ ਆ ਜਾਂ ਸੇਵਿੰਗ ਆ, ਜਿਹੜਾ ਵੀ ਹੈ ਤਾਂ ਉਹ ਮੈਂ ਲਿਖ ਦੇਵਾਂਗਾ ਉਸ ਦੇ ਉੱਤੇ। ਮਤਲਬ ਆਪਾਂ ਕਰੰਟ ਜਾਂ ਸੇਵਿੰਗ ਜਿਹੜਾ ਵੀ ਹੈ, ਉਸ ਦੇ ਉੱਤੇ ਹਲਕਾ ਜਿਹਾ ਛੋਹ ਲੈਣਾ ਵਾ, ਦੱਬ ਕੇ ਨਹੀਂ ਮਾਰਨੀ ਉਂਗਲੀ, ਹਲਕਾ ਜਿਹਾ ਛੋਹਣਾ ਹੈ। ਜਦੋਂ ਉਸ ਤੋਂ ਬਾਅਦ ਫਿਰ ਉਹ ਪੁੱਛਦਾ ਹੈ ਕਿ ਜ਼ੀਰੋ ਤੋਂ ਲੈ ਕੇ ਦਸ ਤੱਕ ਜਾਂ ਜ਼ੀਰੋ ਤੋਂ ਲੈ ਕੇ ਪੰਜਾਹ ਤੱਕ ਜਾਂ ਇੱਕ ਤੋਂ ਲੈ ਕੇ ਪੰਜਾਹ ਤੱਕ ਕੋਈ ਵੀ ਡਿਜਿਟ ਜਿਹੜਾ ਹੈ ਭਰੋ, ਤਾਂ ਤੁਸੀਂ ਉੱਥੇ ਸਤਾਰਾਂ, ਤੇਰਾਂ ਕੋਈ ਵੀ ਡਿਜਿਟ ਭਰ ਦੇਵੋ। ਉਹ ਪੁੱਛਣ ਦਾ ਅਰਥ ਉਹਦਾ ਇਹ ਹੁੰਦਾ ਹੈ ਕਿ ਕੋਈ ਉੱਥੇ ਚਿੜੀ, ਕੋਈ ਪੰਛੀ ਜਾਂ ਕੋਈ ਜਾਨਵਰ ਤਾਂ ਨਹੀਂ ਇਹ ਕਰ ਰਿਹਾ, ਕਿ ਹਿਊਮਨ ਬੀਇੰਗ ਹੀ ਟ੍ਰਾਂਜੈਕਸ਼ਨ ਕਰ ਰਿਹਾ ਨਾ। ਇਸ ਕਰਕੇ ਤੁਸੀਂ ਉਹ ਜੋ ਪੁੱਛਦੇ ਹਨ ਉਹ ਹਲਕਾ ਜਿਹਾ ਉਹ ਭਰ ਦੇਵੋ।
ਜਦੋਂ ਤੁਸੀਂ ਉਹ ਭਰ ਦਿੱਤਾ, ਹੇਠਾਂ ਜਿਹੜਾ ਨਾ ਉਹ ਨੰਬਰ ਬਣੇ ਹੁੰਦੇ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਜ਼ੀਰੋ। ਜਦੋਂ ਉਹ ਕਹਿੰਦਾ ਹੈ ਕਿ ਦਸ ਤੋਂ ਲੈ ਕੇ ਚਾਲੀ ਤੱਕ ਭਰੋ, ਤਾਂ ਤੁਸੀਂ ਉੱਥੇ ਸਤਾਈ, ਪੰਜਾਬੀ 'ਚ ਵੀ, ਹਿੰਦੀ 'ਚ ਵੀ ਲਿਖਿਆ ਹੁੰਦਾ, ਅੰਗਰੇਜ਼ੀ 'ਚ ਵੀ ਲਿਖਿਆ ਹੁੰਦਾ, ਕੁਛ ਦੇ ਵਿੱਚ ਪੰਜਾਬੀ ਦੇ ਵਿੱਚ ਵੀ ਲਿਖਿਆ ਹੁੰਦਾ ਹੈ, ਜਿਵੇਂ ਪੰਜਾਬ ਐਂਡ ਸਿੰਧ ਬੈਂਕ ਹੈ। ਤਾਂ ਖੈਰ, ਜਦੋਂ ਤੁਸੀਂ ਉਹ ਭਰ ਦਿੱਤਾ, ਉਸ ਤੋਂ ਬਾਅਦ ਉਹ ਪੁੱਛਦਾ ਹੈ ਕਿ ਕਿੰਨੇ ਪੈਸੇ ਕਢਾਉਣੇ ਆ। How much money do you want to withdraw? ਆਪ ਕਿਤਨੇ ਪੈਸੇ ਕਢਵਾਨਾ ਚਾਹਤੇ ਹੈਂ? ਤਾਂ ਉੱਥੇ ਤੁਸੀਂ ਕੀ ਕਰਨਾ ਹੈ, ਜਿੰਨੇ ਪੈਸੇ ਤੁਸੀਂ ਕਢਵਾਉਣੇ ਨੇ, ਇਹ ਉੱਥੇ ਕਿਓਸਕ ਜਿਹੜਾ ਹੈ ਨਾ, ਜਿਹੜਾ ਬੂਥ ਹੁੰਦਾ ਹੈ, ਉੱਥੇ ਇੱਕ ਅਟੈਂਡੈਂਟ ਹਮੇਸ਼ਾ ਬੈਠਾ ਹੁੰਦਾ ਹੈ। ਉਹਨੂੰ ਪੁੱਛ ਲਵੋ ਜੇ ਤੁਹਾਨੂੰ ਨਹੀਂ ਪਤਾ ਕਿ ਇਹ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਕਿੰਨੇ ਪੈਸੇ ਕੱਢਦਾ ਹੈ, ਤਾਂ ਉਹ ਤੁਹਾਨੂੰ ਦੱਸ ਦੂਗਾ ਵੀ ਐਟ ਏ ਟਾਈਮ ਤੁਸੀਂ ਪੰਜ ਹਜ਼ਾਰ ਰੁਪਏ ਕਢਵਾ ਸਕਦੇ ਹੋ, ਪੰਜਾਹ ਹਜ਼ਾਰ ਕਢਵਾ ਸਕਦੇ ਹੋ, ਵੀਹ ਹਜ਼ਾਰ ਕਢਵਾ ਸਕਦੇ ਹੋ। ਤਾਂ ਜਿੰਨੀ ਰਿਕੁਆਇਰਮੈਂਟ ਹੈ ਤੁਹਾਡੀ ਤੇ ਜਿੰਨੀ ਉਹ ਅਲਾਉ ਕਰਦਾ ਹੈ, ਉਸ ਦੇ ਮੁਤਾਬਕ ਜਿਹੜਾ ਹੈ, ਮੰਨ ਲਓ ਉਹ ਪੰਜਾਹ ਹਜ਼ਾਰ ਕਢਵਾ ਕਢਵਾਉਣ ਦਿੰਦਾ ਹੈ, ਤੁਹਾਨੂੰ ਵੀਹ ਹਜ਼ਾਰ ਮੰਨ ਮੰਨ ਲਵੋ ਉਹ ਕਹਿੰਦੇ ਆ ਕਿ ਤੁਸੀਂ ਵੀਹ ਹਜ਼ਾਰ ਰੁਪਏ ਤੋਂ ਵੱਧ ਨਹੀਂ ਕਢਵਾ ਸਕਦੇ, ਤੁਸੀਂ ਕਢਵਾਉਣੇ ਆ ਪੱਚੀ ਹਜ਼ਾਰ ਰੁਪਏ, ਤਾਂ ਤੁਸੀਂ ਉੱਥੇ ਵੀਹ ਹਜ਼ਾਰ ਕਢਵਾਓ, ਪੰਜ ਹਜ਼ਾਰ ਦੁਬਾਰਾ ਫੇਰ ਕਢਵਾ ਲਵੋ। ਇਸ ਤਰੀਕੇ ਨਾਲ ਆਪਾਂ ਉੱਥੇ ਪੈਸੇ ਜਿਹੜੇ ਹਨ ਉਹ ਕਢਵਾਉਣੇ ਨੇ। ਜਦੋਂ ਤੁਸੀਂ ਵੀਹ ਹਜ਼ਾਰ ਕਢਵਾਉਣੇ ਹਨ, ਤਾਂ ਜਦੋਂ ਤੁਸੀਂ ਵੀਹ ਹਜ਼ਾਰ ਲਿਖੋ, ਉੱਥੇ ਵੀਹ ਹਜ਼ਾਰ ਲਿਖੋ, ਤਾਂ ਉਸ ਤੋਂ ਬਾਅਦ ਵਿੱਚ ਉਹ ਆਵੇਗਾ ਪ੍ਰੋਸੈਸਿੰਗ ਉੱਤੇ ਨਾ, ਉਹਦੇ ਉੱਤੇ ਸਕਰੀਨ ਦੇ ਉੱਤੇ ਆ ਜਾਵੇਗਾ ਪ੍ਰੋਸੈਸਿੰਗ, ਮਤਲਬ ਪ੍ਰੋਸੈਸਿੰਗ ਚੱਲ ਰਹੀ ਹੈ। ਪ੍ਰੋਸੈਸਿੰਗ ਕਰਦਾ ਹੈ, ਟਕ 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 ਕਰਕੇ ਉਹ ਰੁਕ ਜਾਵੇਗਾ। ਜਦੋਂ ਰੁਕੇਗਾ ਤਾਂ ਉਸ ਤੋਂ ਬਾਅਦ ਉਹ ਕਰੇਗਾ ਟੇਕ your cash, ਆਪਣਾ ਨਕਦ ਉਠਾ ਲੀਜੀਏ ਜਾਂ ਆਪਣੀ ਨਕਦ ਰਾਸ਼ੀ ਉਠਾ ਲੀਜੀਏ, ਹਿੰਦੀ ਦੇ ਵਿੱਚ ਲਿਖੇਗਾ ਤੇ ਅੰਗਰੇਜ਼ੀ 'ਚ ਟੇਕ your cash. Box ਹਲਕਾ ਜਿਹਾ ਖੁੱਲ੍ਹ ਜਾਵੇਗਾ ਹੇਠਾਂ, ਉਸ ਦੇ ਵਿੱਚ ਪੰਜ ਸੌ ਪੰਜ ਸੌ ਦੇ ਜਾਂ ਸੌ ਸੌ ਦੇ ਜਿਹੜੇ ਵੀ ਨੋਟ ਉਸ ਟਾਈਮ ਦੇ ਉੱਤੇ ਬੂਥ ਦੇ ਵਿੱਚ, ਉਸ ਕਿਓਸਕ ਦੇ ਵਿੱਚ, ਉਸ ਡੱਬੇ ਦੇ ਵਿੱਚ ਮੌਜੂਦ ਹੁੰਦੇ ਆ, ਉਸ ਹਿਸਾਬ ਦੇ ਨਾਲ ਉਹ ਪੈਸੇ ਖੁੱਲ੍ਹ ਜਾਣਗੇ। ਤੁਸੀਂ ਜਦੋਂ ਬਾਕਸ ਹੇਠੋਂ ਖੁੱਲ੍ਹੇਗਾ, ਉਸ ਤੋਂ ਪੈਸੇ ਹਲਕੇ ਜਿਹੇ ਉਠਾ ਲੈਣੇ ਆ, ਉਹ ਆਰਾਮ ਨਾਲ ਉਠਾਓ ਤੁਸੀਂ। ਜਦੋਂ ਤੱਕ ਤੁਸੀਂ ਨਹੀਂ ਉਠਾਉਂਦੇ ਬੰਦ ਨਹੀਂ ਹੁੰਦਾ, ਤਾਂ ਕਰਕੇ ਡਰਨ ਦੀ ਲੋੜ ਨਹੀਂ। ਉਠਾਓ, ਉਠਾਉਣ ਵੇਲੇ ਖਿਆਲ ਰੱਖੋ ਐਂ ਨਾ ਹੋਵੇ ਕਿ ਤੁਸੀਂ ਉੱਨੀ ਨੋਟ ਵੀਹ ਹਜ਼ਾਰ ਕਢਵਾਉਣੇ ਹਨ ਮੰਨ ਲਵੋ, ਤਾਂ ਤੁਸੀਂ ਉਨਤਾਲੀ ਨੋਟ ਚੱਕ ਲਵੋ, ਇੱਕ ਨੋਟ ਹੇਠਾਂ ਹੀ ਪਿਆ ਰਵੇ। ਵੈਸੇ ਤਾਂ ਆਪਣੇ ਆਪ ਬੰਦ ਨਹੀਂ ਹੁੰਦਾ, ਪਰ ਜੇ ਬੰਦ ਹੋ ਜਾਵੇ ਤਾਂ ਫਿਰ ਜਿਹੜਾ ਫਿਰ ਆਪਾਂ ਕਿਹਦੀ ਮਾਂ ਨੂੰ ਮਾਸੀ ਆਖਾਂਗੇ। ਇਸ ਕਰਕੇ ਇਹ ਥੋੜ੍ਹਾ ਜਿਹਾ ਜਿਹੜਾ ਹੈ ਨਾ ਉਹ ਖਿਆਲ ਰੱਖੋ। ਸਾਰੇ ਨੋਟ ਚੱਕ ਲਵੋ ਤੇ ਫਿਰ ਉਹਨਾਂ ਨੂੰ ਕਾਊਂਟ ਕਰੋ ਮੌਕੇ ਦੇ ਉੱਤੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਨੋਟ ਵੱਧ ਜਾਂ ਘੱਟ ਹਨ, ਵੱਧ ਵੀ ਹੋਣ ਜੇ ਤਾਂ ਵੀ ਰਿਪੋਰਟ ਕਰੋ, ਕਿਉਂਕਿ ਬੀ ਓਨੈਸਟ, ਇਮਾਨਦਾਰ ਬਣਨਾ ਚਾਹੀਦਾ ਆਪਾਂ ਨੂੰ। ਜੇ ਘੱਟ ਗਏ ਤਾਂ ਵੀ ਨਾਲੋਂ ਨਾਲ ਰਿਪੋਰਟ ਕਰੋ। ਇੱਕ ਤਾਂ ਉੱਥੇ ਬੰਦੇ ਨੂੰ ਨਾਲੇ ਜਿਹੜਾ ਖੜਾ ਹੈ ਵੀ ਆਹ ਦੇਖ ਭਰਾਵਾ, ਤੇਰੇ ਸਾਹਮਣੇ ਪੈਸੇ ਕਢਾਏ ਆ, ਇਹ ਨੋਟ ਇੱਕ ਘੱਟ ਹੈ। ਨਾਲ ਹੀ ਬੈਂਕ ਦਾ ਉੱਥੇ ਨੰਬਰ ਲਿਖਿਆ ਹੁੰਦਾ ਹੈ, ਉਸ ਦੇ ਉੱਤੇ ਨਾਲੋਂ ਨਾਲ ਹੀ ਬੈਂਕ ਮੈਨੇਜਰ ਲਿਖਿਆ ਹੁੰਦਾ, ਪਰ ਉਹ ਜ਼ਰੂਰੀ ਨਹੀਂ ਮੈਨੇਜਰ ਹੋਵੇ, ਕੋਈ ਹੋਰ ਵਿਅਕਤੀ ਵੀ ਉਠਾ ਸਕਦਾ ਹੈ ਜਿਸ ਦੀ ਡਿਊਟੀ ਲਾਈ ਹੁੰਦੀ ਹੈ ਚੌਵੀ ਘੰਟੇ ਬੈਂਕ ਦੇ ਦੁਆਰਾ। ਜਾਂ ਕਸਟਮਰ ਕੇਅਰ ਦੇ ਉੱਤੇ ਕਾਲ ਕਰੋ, ਕਰਕੇ ਦੱਸੋ ਕਿ ਮੈਂ ਹੁਣ ਇੰਨੇ ਪੈਸੇ ਕਢਵਾਏ ਆ, ਮੈਨੂੰ ਸ਼ੋਅ ਵੀ ਇੰਨੇ ਹੀ ਹੋਏ ਆ। ਤੁਸੀਂ ਫੋਨ ਦੇ ਉੱਤੇ ਵੀ ਦੇਖੋ ਕਿ ਤੁਹਾਨੂੰ ਕਿੰਨੇ ਪੈਸੇ ਡਿਡਕਟ ਹੋਏ ਨੇ।
ਜੇਕਰ ਵੱਧ ਜਾਂ ਘੱਟ ਹਨ, ਤੁਰੰਤ ਰਿਪੋਰਟ ਕਰ ਦੇਵੋ ਤੇ ਬੈਂਕ ਜਿਹੜੀ ਹੈ ਉਹ ਉਸ ਚੀਜ਼ ਦਾ ਤੁਹਾਡੀ ਦਾ ਖਿਆਲ ਰੱਖੇਗੀ, ਤੁਹਾਨੂੰ ਜ਼ਰੂਰ ਰਿਸਪੌਂਡ ਕਰੇਗੀ। ਉਸ ਤੋਂ ਬਾਅਦ ਯਾਦ ਰੱਖੋ ਕਿ ਆਪਣਾ ਜਿਹੜਾ ਕਾਰਡ ਹੈ ਉਹ ਜ਼ਰੂਰ ਲੈ ਕੇ ਜਾਵੋ ਤੇ ਕੋਸ਼ਿਸ਼ ਕਰੋ ਕਿ ਜੇਕਰ ਕੋਈ ਕੋਲੇ ਵਿਅਕਤੀ ਖੜਾ ਹੈ ਤਾਂ ਪਿੰਨ ਜਿਹੜਾ ਹੈ ਤੁਸੀਂ ਬਦਲ ਲਵੋ, ਪਰ ਜੇਕਰ ਕੋਈ ਉਸਦੇ ਜਾਣ ਤੋਂ ਬਾਅਦ ਬਦਲੋ। ਤੇ ਦੂਸਰਾ ਜਿਹੜਾ ਹੈ, ਇਹ ਨਾ ਹੋਵੇ ਕਿ ਪਿੰਨ ਵੀ ਦੂਸਰੇ ਬੰਦੇ ਦੀ ਮਦਦ ਲੈ ਕੇ ਬਦਲੋ, ਕਿਉਂਕਿ ਉਹਨੂੰ ਪਤਾ ਲੱਗ ਗਿਆ, ਉਹਨੇ ਫੇਰ ਕਾਰਡ ਚੇਂਜ ਕਰ ਦੇਣਾ, ਫਿਰ ਤੁਹਾਡੇ ਜਿਹੜਾ ਹੈ ਉਹ ਔਖਾ ਹੋ ਜਾਣਾ ਵਾ। ਉਸ ਤੋਂ ਅਗਲੀ ਗੱਲ, ਕਾਰਡ ਦਾ ਪਿੰਨ ਜਿਹੜਾ ਹੈ ਉਹ ਕੰਪਿਊਟਰ ਦੇ ਰਾਹੀਂ, ਇੰਟਰਨੈਟ ਦੇ ਰਾਹੀਂ, ਮੋਬਾਈਲ ਦੇ ਰਾਹੀਂ ਜਾਂ ਆਪਾਂ ਮੈਸੇਜ ਭੇਜ ਕੇ ਵੀ ਕਰ ਸਕਦੇ ਹਾਂ। ਤਾਂ ਇੰਟਰਨੈਟ ਬੈਂਕਿੰਗ ਦੇ ਉੱਤੋਂ ਵੀ ਇਹ ਕੀਤਾ ਜਾ ਸਕਦਾ ਹੈ। ਕੁਛ ਬੈਂਕਾਂ ਜਿਹੜੀਆਂ ਨੇ ਇਹ ਅਲਾਉ ਕਰਦੀਆਂ ਨੇ, ਪਰਮਿਸ਼ਨ ਦਿੰਦੀਆਂ ਹਨ, ਓ ਟੀ ਪੀ ਬੇਸਡ ਹੈ ਇਹ। ਤਾਂ ਖੈਰ, ਇਹ ਜਿਹੜੀ ਹੈ ਅੱਜ ਆਪਾਂ ਜੋ ਵੀਡੀਓ ਹੈ ਉਸ ਦੇ ਵਿੱਚ ਇਹ ਦੱਸਣ ਦਾ ਯਤਨ ਕੀਤਾ ਹੈ ਕਿ A T M ਦੇ ਉੱਤੇ ਵੀ ਠੱਗੀ ਵੱਜ ਸਕਦੀ ਹੈ, ਵੱਜਦੀ ਹੈ ਲੋਕਾਂ ਦੇ ਨਾਲ, ਤੇ ਇਸ ਤੋਂ ਆਪਾਂ ਕਿਵੇਂ ਬਚਾਓ ਕਰਨਾ ਹੈ। ਤਾਂ ਦੋਸਤੋ, ਇਸ ਦੇ ਇਲਾਵਾ ਠੱਗੀ ਦੇ ਹੋਰ ਬੜੇ ਤਰੀਕੇ ਨੇ, ਤਿੰਨ ਚਾਰ ਤਰੀਕੇ ਜਿਹੜੇ ਹਨ ਜਿਹੜੇ ਅੱਜ ਕੱਲ੍ਹ ਜ਼ਿਆਦਾ ਕਾਮਨ ਨੇ, ਬਹੁਤ ਕਾਮਨ ਨੇ। ਮਿਸਾਲ ਦੇ ਤੌਰ ਦੇ ਉੱਤੇ ਜਿਹੜੇ ਹਨ ਤੁਹਾਡੇ ਬੈਂਕ ਦੇ ਵਿੱਚੋਂ ਜਿਹੜੇ ਹਨ, ਜੇਕਰ ਤੁਸੀਂ ਯੂ ਪੀ I use ਕਰਦੇ ਹੋ ਤਾਂ ਜਾਂ ਇੰਟਰਨੈਟ ਬੈਂਕਿੰਗ ਯੂਜ਼ ਕਰਦੇ ਹੋ, ਤਾਂ ਤੁਹਾਨੂੰ ਫੋਨ ਕਰਕੇ ਤੇ O T M ਤੋਂ ਬਿਨਾਂ ਹੀ, ਬਿਨਾਂ O T M ਮੰਗੇ, ਬਿਨਾਂ ਕੋਈ ਲਿੰਕ ਦਿੱਤੇ ਵੀ, ਬਿਨਾਂ ਤੁਹਾਡਾ ਪਿੰਨ ਤੇ ਬਿਨਾਂ ਤੁਹਾਡਾ A T M card number ਜਾਣੇ ਹੀ ਤੁਹਾਡੇ ਬੈਂਕ ਦੇ ਵਿੱਚੋਂ ਪੈਸੇ ਕਢਵਾਏ ਸਕਦੇ ਹਨ। ਇਸ ਦੇ ਬਾਰੇ ਅਸੀਂ ਦੋ ਦਿਨ ਪਹਿਲਾਂ ਵੀਡੀਓ ਬਣਾਈ ਸੀ, ਲਿੰਕ ਇਸ ਦਾ ਡਿਸਕ੍ਰਿਪਸ਼ਨ ਸੈਕਸ਼ਨ ਦੇ ਵਿੱਚ ਦਿੱਤਾ ਹੈ। ਇਸ ਦੇ ਇਲਾਵਾ ਲੋਨ ਐਪ ਦਾ ਜਿਹੜਾ ਮੱਕੜ ਜਾਲ ਹੈ, ਉਸ ਦੇ ਰਾਹੀਂ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਫਸਾਇਆ ਜਾਂਦਾ ਹੈ, ਤੇ ਉਸ ਦੇ ਵਿੱਚ ਲੋਕਾਂ ਦੀ ਹਾਲਤ ਜਿਹੜੀ ਹੈ, ਉਸ ਦੇ ਵਿੱਚ ਸਿਰਫ ਪੈਸੇ ਵੀ ਬਰਬਾਦ ਨਹੀਂ ਹੁੰਦੇ, ਉਸ ਦੇ ਵਿੱਚ ਤੁਹਾਡੀ ਜਿਹੜੀ ਰੈਪੂਟੇਸ਼ਨ ਹੈ ਉਹ, ਤੁਹਾਡੀ ਨਿੱਜੀ ਜ਼ਿੰਦਗੀ ਜਿਹੜੀ ਹੈ ਉਹ ਵੀ ਬਰਬਾਦ ਹੋ ਜਾਂਦੀ ਹੈ, ਤੇ ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਦੇ ਵਿੱਚ ਖੁਦਕੁਸ਼ੀਆਂ ਵੀ ਕੀਤੀਆਂ ਨੇ, ਤੇ ਇਸ ਕਰਕੇ ਇਸ ਤੋਂ ਵੀ ਬਚਣਾ ਜ਼ਰੂਰੀ ਹੈ। ਇਹ ਵੀਡੀਓ ਵੀ ਜਿਹੜੀ ਅਸੀਂ ਲਿੰਕ ਜਿਹੜਾ ਹੈ ਡਿਸਕ੍ਰਿਪਸ਼ਨ ਸੈਕਸ਼ਨ ਦੇ ਵਿੱਚ ਦਿੱਤਾ ਹੈ, ਇਸ ਨੂੰ ਜ਼ਰੂਰ ਦੇਖਿਓ ਤੁਸੀਂ ਤੇ ਆਪਣੇ ਦੋਸਤ ਮਿੱਤਰਾਂ ਦੇ ਨਾਲ ਵੀ ਇਹੋ ਜਿਹੀਆਂ ਗੱਲਾਂ ਜ਼ਰੂਰ ਸਾਂਝੀਆਂ ਕਰ ਦਿਆ ਕਰੋ, ਤਾਂ ਜੋ ਉਹ ਲੋਕ ਵੀ ਜਿਹੜੇ ਹਨ ਤੁਹਾਡੇ ਦੋਸਤ ਜਿਨ੍ਹਾਂ ਦੇ ਤੁਸੀਂ ਸ਼ੁਭ ਚਿੰਤਕ ਹੋ, ਤਾਂ ਉਹਨਾਂ ਨੂੰ ਇਹ ਵੀਡੀਓ ਇਹਨਾਂ ਨੂੰ ਦਿਖਾਓ ਤੇ ਇਹੋ ਜਿਹੀਆਂ ਵੀਡੀਓ ਵਾਰ-ਵਾਰ ਦੇਖਿਆ ਕਰੋ, ਤੇ ਉਹਨਾਂ ਨੂੰ ਵੀ ਕਹੋ ਕਿ ਇਹ ਵਾਰ-ਵਾਰ ਦੇਖੋ ਤੇ ਦੂਜਿਆਂ ਨੂੰ ਵੀ ਦਿਖਾਓ, ਤਾਂ ਜੋ ਆਪਾਂ ਜਿਹੜੇ ਹਾਂ ਇੱਕ ਜ਼ਿੰਮੇਵਾਰ ਸ਼ਹਿਰੀ ਦਾ ਜਿਹੜਾ ਫਰਜ਼ ਹੈ ਉਹ ਨਿਭਾ ਸਕੀਏ।
ਸ਼ਹਿਰੀ ਦਾ ਆਪਣਾ ਇੱਕ।
ਤੇ ਖੈਰ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਣਾ। ਵੀਡੀਓ ਅੰਤ ਤੱਕ ਦੇਖੀ ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ।